ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਬਦਸ਼ਗਨ। ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਪੱਕ ਗਈ ਕਣਕ ਵੱਲ ਨਜ਼ਰ ਮਾਰਦਿਆਂ ਪ੍ਰਗਟ ਦਾ ਧਿਆਨ ਖੇਤ ਦੇ ਐਨ ਵਿਚਕਾਰ ਜਾ ਪਿਆ। ਲੱਕ-ਲੱਕ ਹੋਈ ਕਣਕ 'ਚੋਂ ਵਾਹਵਾ ਸਿਰ ਕੱਢੀ ਇੱਕ ਸੂਰਜਮੁਖੀ ਦਾ ਫੁੱਲ ਉਸ ਵੱਲ ਝਾਤੀਆਂ ਮਾਰ ਰਿਹਾ। ਉਹ ਪੀਲੀ ਭਾ ਮਾਰਦੇ ਫੁੱਲ ਨੂੰ ਦੇਖਦਾ ਤੇ ਬਸ ਦੇਖਦਾ ਹੀ ਰਹਿ ਗਿਆ, ਜਿਵੇਂ ਕੋਈ ਮੁਟਿਆਰ ਪੀਲੀ ਚੁੰਨੀ ਓੜ੍ਹੀ ਉਹਨੂੰ ਸ਼ੈਂਤਾ ਮਾਰ ਰਹੀ ਹੋਵੇ। ਉਹਦਾ ਦਿਲ ਉਸ 'ਤੇ ਮਚਲ ਉੱਠਿਆ। ਉਹ ਉਸ ਵੱਲ ਨੱਠ ਤੁਰਿਆ। ਦੋਹਾਂ ਹੱਥਾਂ 'ਚ ਫੁੱਲ ਫੜ ਕੇ ਉਹਦਾ ਦੀਦਾਰ ਕਰਨ ਲੱਗ ਪਿਆ। ਚੁੰਮਣ ਲੱਗਾ ਤੇ ਛਾਤੀ ਨਾਲ ਲਾ ਲਿਆ। "ਓਏ, ਕਿੱਡਾ ਸੋਹਣਾ ਏਂ ਤੂੰ! ਕਣਕ ਦੇ ਖੇਤ ਵਿੱਚ ਤੂੰ ਕਿਵੇਂ ਮੇਰੀ ਜਗ੍ਹਾ ਰਖਵਾਲਾ ਬਣ ਕੇ ਖੜ੍ਹਾ ਏਂ? ਇਹ ਤਾਂ ਮੇਰੀ ਫ਼ਸਲ ਲਈ ਸ਼ੁਭ ਸ਼ਗਨ ਏ।" ਅਚਨਚੇਤ ਪਿੱਛੋਂ ਆਵਾਜ਼ ਆਈ, "ਬਾਪੂ, ਇਹ ਕੀ ਕਮਲ ਘੋਟਦਾ ਪਿਆ ਏਂ? ਮੈਂ ਵਾਜਾਂ ਮਾਰੀ ਜਾਨਾਂ, ਤੂੰ ਇੱਥੇ ਐਵੇਂ ਦੁੱਕੀ-ਤਿੱਕੀ ਦੇ ਫੁੱਲ ਨਾਲ ਚਿੰਬੜਿਆ ਖੜ੍ਹੀਂ।" ਉਹ ਵੇਖ ਇੱਕਦਮ ਠਠੰਬਰ ਗਿਆ। "ਤੈਨੂੰ ਇਹਨੇ ਧਾਰਾਂ ਦੇਣੀਆਂ ਏ?" ਉਹ ਇੱਕਦਮ ਠਠੰਬਰ ਜਿਹਾ ਗਿਆ। "ਕੀ ਹੋਇਆ ਫਿਰ?" "ਹੋਣਾ ਕੀ ਐ ਬਾਪੂ, ਘਰ ਪ੍ਰਾਹੁਣੇ ਆਏ ਬੈਠੇ ਹੋਏ। ਦੁਕਾਨ ਵਾਲਾ ਜਵਾਬ ਦਈ ਜਾਂਦਾ, ਘਰ ਪੈਸਾ ਨਹੀਂ, ਖੰਡ-ਪੱਤੀ ਮੁੱਕਿਆ, ਹੁਣ ਕੀ ਕਰੀਏ?" "ਕਾਕਾ, ਪਹਿਲਾਂ ਇੱਧਰ ਦੇਖ, ਸੂਰਜਮੁਖੀ ਕਿੱਡਾ ਸੋਹਣਾ ਲੱਗਦਾ ਏ।" "ਬਾਪੂ, ਏਸੇ ਸੂਰਜਮੁਖੀਏ ਨੇ ਪਿਛਲੇ ਸਾਲ ਰੋਲਿਆ ਸੀ। ਇਹਦੀ ਫ਼ਸਲ ਘਾਟੇ 'ਚ ਵੇਚੀ ਸੀ, ਕੁਝ ਪੱਲੇ ਨਹੀਂ ਸੀ ਪਿਆ ਤੇ ਤੂੰ ਇਹਨੂੰ ਲਾਡ ਕਰੀ ਜਾਨੈਂ। ਉੱਪਰ ਦੇਖ ਕੀ ਬਣਿਆ ਪਿਆ ਏ।" ਪ੍ਰਗਟ ਨੇ ਉਤਾਂਹ ਦੇਖਿਆ ਤਾਂ ਉਸਦਾ ਚਿਹਰਾ ਇੱਕਦਮ ਪੀਲਾ ਭੂਕ ਹੋ ਗਿਆ। ਆਸਮਾਨ 'ਤੇ ਬੱਦਲ ਛਾ ਰਹੇ ਸਨ ਤੇ ਥੱਲੇ ਕਣਕ ਪੱਕੀ ਖੜ੍ਹੀ ਸੀ। "ਅੱਗੇ ਹੀ ਟੁੱਟੇ ਪਏ ਆਂ, ਚੱਲ ਚੱਲੀਏ ਪੁੱਤ ਘਰ, ਰੱਬ ਆਪੇ ਭਲੀ ਕਰੂ।" ਪ੍ਰਗਟ ਅੱਗੇ-ਅੱਗੇ ਚੱਲ ਪਿਆ। ਮੁੰਡੇ ਨੂੰ ਸੂਰਜਮੁਖੀਆ ਬੜਾ ਬਦਸ਼ਗਨ ਜਾਪਿਆ। ਉਸ ਉਹਨੂੰ ਮੁੱਢੋਂ ਹੀ ਧਰੂ ਲਿਆ ਤੇ ਫੁੱਲ ਦੀ ਪੱਤੀ-ਪੱਤੀ ਕਰ ਜ਼ਮੀਨ ਮਿੱਟੀ 'ਤੇ ਖਿਲਾਰ ਦਿੱਤਾ। Thank you. Please like, share and subscribe.